ਮਹਿਤਾਬ, ਉਰੇ ਆ ਯਾਰ। ਨਿੱਕਾ ਤਾਂ ਅੱਜ ਪੱਟੀਆਂ ਛਟੀਆਂ ਤੇ ਅਸੀਂ ਆਏ ਭਰਾਵਾ ਰੋਟੀ ਤੇ ਇਹਨੂੰ ਚਾਹ ਦੇਣ ਇੱਥੇ ਅੱਜ। ਉਹ ਫਿਰਦਾ।
ਇੱਧਰ ਹੀ ਆਇਆ। ਹੋਰ ਅੱਜ ਤਿੰਨ ਤਿੰਨ ਹੀ ਹੋ ਗਏ।
ਕੀ ਹਨੀ ਸਿੰਘ ਉਹ ਭੱਜ ਗਿਆ। ਲੁੱਕ ਤਾਂ ਗਿਆ ਓਏ, ਲੁਕ ਗਿਆ ਓਏ। ਹਨੀ ਸਿੰਘ ਸੰਗਦਾ ਹੈ। ਟਰਾਲੀ ਭਰ ਕੇ ਨਿਕਲੂ ਭਰਾਵਾ ਇਹਦੇ ਚੋਂ ਨਾ, ਇੱਕ ਟਰਾਲੀ ਛਟੀਆਂ ਦੀ ਹੋ ਜੂ। ਪਟਵਾਰੀ ਭਾਵੇਂ ਨਾ ਦੱਬਿਆ ਫਿਰ ਪਟਵਾਰੀ ਨੂੰ ਅੱਜ ਸਨੇਚਰ ਨਹੀਂ ਮਿਲੇ ਭਰਾਵਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮਹਿਤਾਬ ਸਿੰਘ। ਡਿੱਗੇਗਾ, ਡਿੱਗੇਗਾ, ਡਿੱਗੇਗਾ। ਚੱਲ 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 ਚੱਲ, ਨਾਟ ਕਰੇ ਵਾਂਗੂ। ਤੇ ਤੋਂ ਆਹੀ ਨੀ ਟੱਪਿਆ ਜਾਂਦਾ। ਅੱਜ ਨਾ ਇਹ ਖੇਤ ਆਇਆ, ਖੇਤ। ਆ ਜਾਓ ਬਈ, ਆ ਜਾਓ। ਘਰੇ ਚੱਲਦੇ ਆ, ਘਰੇ।